ਕਿਹੜੀਆਂ ਖੇਡਾਂ ਹੋਣ ਜਾ ਰਹੀਆਂ ਤੇ ਕਦੋਂ ਇਸ ਦੀ ਸ਼ੁਰੂਆਤ ਹੋਵੇਗੀ?
ਸਰ, ਸਤਾਹਠਵੀਆਂ national ਗੇਮਸ ਹੋਣ ਜਾ ਰਹੀਆਂ ਨੇ। ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਲੁਧਿਆਣੇ ਜ਼ਿਲ੍ਹੇ ਨੂੰ ਤਿੰਨ ਖੇਡਾਂ ਮਿਲੀਆਂ ਨੇ, ਜਿਹਦੇ ਵਿੱਚ ਸਾਡੇ ਕੋਲੋਂ karate under seven nineteen boys and girls, judo under seventeen boys and girls ਤੇ ਫੁੱਟਬਾਲ ਅੰਡਰ ਨਾਈਨਟੀਨ ਗਰਲਸ ਦੀਆਂ ਜਿਹੜੀਆਂ ਨੇ ਟੀਮਸ ਪਾਰਟੀਸਪੇਟ ਕਰ ਰਹੀਆਂ ਨੇ। ਤੇ ਜਿਹੜਾ ਸਰਕਾਰ ਦਾ ਸਾਡਾ ਸੁਪਨਾ ਹੈ ਖੇਡਾਂ ਤੇ ਐਜੂਕੇਸ਼ਨ ਨੂੰ ਵ- ਵਧੀਆ ਬਣਾਈਏ, ਉਹ ਦੋਨੋਂ ਸਾਡੇ ਸੁਪਨੇ ਇਸ ਇਹਨਾਂ ਖੇਡਾਂ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਸਾਡੇ ਸਾਕਾਰ ਹੁੰਦੇ ਨਜ਼ਰ ਆ ਰਹੇ ਨੇ। ਤੇ ਅਸੀਂ ਇਹ ਜਿਹੜੀਆਂ ਖੇਡਾਂ ਨੇ ਪੰਜ ਜਗ੍ਹਾ ਤੇ ਕਰਾਵਾਂਗੇ।
ਜੇ ਤਿਆਰੀਆਂ ਦਾ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਬੱਚਿਆਂ ਨੇ ਜਦੋਂ ਸਾਡੇ ਕੋਲ ਰੇਲਵੇ ਸਟੇਸ਼ਨ 'ਤੇ ਆਉਣਾ ਹੈ, ਤਾਂ ਉੱਥੇ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਅਸੀਂ ਰੇਲਵੇ ਸਟੇਸ਼ਨ ਦੇ ਉੱਤੇ ਆਪਦਾ ਰਿਸੈਪਸ਼ਨ ਕਾਊਂਟਰ ਲਗਾਇਆ, ਜਿਹੜਾ ਕਿ ਚੌਵੀ ਆਵਰ ਵਰਕਿੰਗ ਹੈ। ਸਾਡੇ ਟੀਚਰ ਸਾਹਿਬਾਨ ਦੀ ਉੱਥੇ ਡਿਊਟੀ ਅੱਠ ਅੱਠ ਘੰਟੇ ਦੀਆਂ ਸ਼ਿਫਟਾਂ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਨੂੰ ਉੱਥੋਂ ਪਿਕ ਕਰਨ ਦੇ ਲਈ ਸਾਡੇ ਕੋਲ ਬਕਾਇਦਾ ਇੱਕ ਟਰਾਂਸਪੋਰਟ ਕਮੇਟੀ ਬਣੀ ਹੈ, ਜਿਹੜੀ ਕਿ ਜਿਹੜੀਆਂ ਅਸੀਂ ਬੱਸਿਸ ਹਾਇਰ ਕਰੀਆਂ ਨੇ, ਹਰੇਕ state ਦੇ ਲਈ ਇੱਕ ਬੱਸ ਹਾਇਰ ਕੀਤੀ ਹੈ। ਉਹ ਉਹਨਾਂ ਨੂੰ ਉੱਥੋਂ ਪਿਕ ਕਰਨਗੇ ਤੇ ਉਹਨਾਂ ਨੂੰ ਉਹਨਾਂ ਦੀ ਰੈਜ਼ੀਡੈਂਸ਼ੀਅਲ ਵਾਲੀ ਜਿਹੜੇ ਸਕੂਲ ਦੇ ਵਿੱਚ ਉਹਨਾਂ ਦੀ ਅਸੀਂ ਰਿਹਾਇਸ਼ ਦਿੱਤੀ ਹੈ, ਉੱਥੇ ਉਹ ਛੱਡਣਗੇ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਟਰੈਕ ਦੇ ਵਿੱਚ ਛੇ ਤਰੀਕ ਨੂੰ ਸਾਢੇ ਗਿਆਰਾਂ ਵਜੇ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਕਰ ਰਹੇ ਨੇ। ਸੱਤ ਤਰੀਕ ਤੋਂ ਸਾਡੇ ਜਿਹੜੇ ਕੰਪੀਟੀਸ਼ਨ ਨੇ, ਉਹ ਸ਼ੁਰੂ ਹੋ ਜਾਣੇ ਨੇ। ਜਿਹੜੇ ਜੂਡੋ ਦਾ ਕੰਪੀਟੀਸ਼ਨ ਹੈ, ਉਹ ਅਸੀਂ ਗੁਰੂ ਨਾਨਕ ਸਟੇਡੀਅਮ ludhiana ਵਿਖੇ ਕਰਵਾ ਰਹੇ ਹਾਂ। ਇਸੇ ਤਰ੍ਹਾਂ ਹੀ ਕਰਾਟੇ ਦਾ ਕੰਪੀਟੀਸ਼ਨ ਹੈ ਜਿਹੜਾ, ਅਸੀਂ ਬੀ ਵੀ ਐਮ ਸਕੂਲ ਊਧਮ ਨਗਰ ਵਿਖੇ ਕਰਵਾ ਰਹੇ ਹਾਂ ਔਰ ਫੁੱਟਬਾਲ ਦਾ ਕੰਪੀਟੀਸ਼ਨ ਹੈ ਜਿਹੜਾ, ਉਹ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਗਰਾਊਂਡਾਂ ਵਿੱਚ ਅਤੇ ਸੇਕਰਡ ਹਾਰਟ ਕਨਵੈਂਟ ਸਕੂਲ ਸਰਾਭਾ ਨਗਰ ਦੀਆਂ ਗਰਾਊਂਡਾਂ ਵਿੱਚ ਕਰਵਾ ਰਹੇ ਹਾਂ।
ਨਮਸਕਾਰ, punjabampm ਦੇਖ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਜਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਸਤਾਹਠਵੀਆਂ ਰਾਸ਼ਟਰੀ junior ਸਕੂਲ ਖੇਡਾਂ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ। ਇਸ ਸੰਬੰਧੀ ਬਕਾਇਦਾ ludhiana ਦੇ ਵਿੱਚ ਗੁਰੂ ਨਾਨਕ ਸਟੇਡੀਅਮ ਭਵਨ ਦੇ ਵਿੱਚ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਗਈ, ਵਧੇਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਇਹ ਕਿਹੜੀਆਂ ਖੇਡਾਂ ਹੋਣ ਜਾ ਰਹੀਆਂ ਤੇ ਕਦੋਂ ਇਸ ਦੀ ਸ਼ੁਰੂਆਤ ਹੋਵੇਗੀ?
ਸਰ, ਸਤਾਹਠਵੀਆਂ national ਗੇਮਸ ਹੋਣ ਜਾ ਰਹੀਆਂ ਨੇ। ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਲੁਧਿਆਣੇ ਜ਼ਿਲ੍ਹੇ ਨੂੰ ਤਿੰਨ ਖੇਡਾਂ ਮਿਲੀਆਂ ਨੇ, ਜਿਹਦੇ ਵਿੱਚ ਸਾਡੇ ਕੋਲੋਂ karate under seven nineteen boys and girls, judo under seventeen boys and girls ਤੇ ਫੁੱਟਬਾਲ ਅੰਡਰ ਨਾਈਨਟੀਨ ਗਰਲਸ ਦੀਆਂ ਜਿਹੜੀਆਂ ਨੇ ਟੀਮਸ ਪਾਰਟੀਸਪੇਟ ਕਰ ਰਹੀਆਂ ਨੇ। ਔਰ ਇਹ ਸਾਰੀਆਂ ਟੀਮਾਂ ਸਾਡੇ ਕੋਲ ਡਿਫਰੈਂਟ ਡਿਫਰੈਂਟ ਸਟੇਟਸ 'ਚੋਂ ਆ ਰਹੀਆਂ ਨੇ ਔਰ ਸਾਨੂੰ ਵੀ ਇਹ ਬਹੁਤ ਵਧੀਆ ਮੌਕਾ ਮਿਲੇਗਾ ਕਿ ਅਸੀਂ ਇਹਨਾਂ ਸਟੇਟਸ ਦੇ ਜਿਹੜੇ ਖਿਡਾਰੀ ਨੇ ਉਹਨਾਂ ਨਾਲ ਰੂਬਰੂ ਹੋਈਏ, ਉਹਨਾਂ ਦੀ ਲੈਂਗੁਏਜ, ਉਹਨਾਂ ਦੇ ਕਲਚਰ ਨੂੰ ਸਮਝਣ ਦਾ ਸਾਨੂੰ ਬਹੁਤ ਵਧੀਆ ਮੌਕਾ ਮਿਲੇਗਾ। ਸਾਡੇ ਕੋਲ ਲਗਭਗ ਛੱਤੀ ਸਟੇਟਸ ਤੋਂ ਪਲੇਅਰਸ ਆ ਰਹੇ ਨੇ ਤੇ ਜਿਹੜੇ ਪਲੇਅਰਸ ਨੇ ਕਮ ਲਗਭਗ ਚੌਦਾਂ ਸੌ ਪਝੱਤਰ ਦੇ ਕਰੀਬ ਨੇ। ਤਾਂ ਜਿਹੜਾ ਇੰਨੇ ਬੱਚੇ ਸਾਡੇ ਕੋਲ ਆ ਰਹੇ ਨੇ ਤਾਂ ਸਾਨੂੰ ਵੀ ਵਧੀਆ ਲੱਗੇਗਾ ਕਿ ਅਸੀਂ ਆਪਣੇ ਬੱਚਿਆਂ ਦੇ ਨਾਲ ਤੇ ਇਹਨਾਂ ਦੇ ਕਲਚਰ ਨੂੰ ਇੱਕ ਦੂਜੇ ਨੂੰ ਮਿਲਾਈਏ। ਤੇ ਜਿਹੜਾ ਸਰਕਾਰ ਦਾ ਸਾਡਾ ਸੁਪਨਾ ਹੈ ਖੇਡਾਂ ਤੇ ਐਜੂਕੇਸ਼ਨ ਨੂੰ ਵ- ਵਧੀਆ ਬਣਾਈਏ, ਤਾਂ ਉਹ ਦੋਨੋਂ ਸਾਡੇ ਸੁਪਨੇ ਇਸ ਇਹਨਾਂ ਖੇਡਾਂ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਸਾਡੇ ਸਾਕਾਰ ਹੁੰਦੇ ਨਜ਼ਰ ਆ ਰਹੇ ਨੇ। ਤੇ ਅਸੀਂ ਇਹ ਜਿਹੜੀਆਂ ਖੇਡਾਂ ਨੇ ਪੰਜ ਜਗ੍ਹਾ ਤੇ ਕਰਾਵਾਂਗੇ, ਜਿਨ੍ਹਾਂ ਦੇ ਵਿੱਚ ਫੁੱਟਬਾਲ ਲਈ ਸਾਡੇ ਦੋ ਗਰਾਊਂਡ ਨੇ, ਜਿਹਦੇ ਵਿੱਚ ਸਾਡਾ ਹੈਗਾ ਇੱਕ ਪੀ ਏ ਯੂ ਦਾ ਗਰਾਊਂਡ ਹੈ, ਦੂਜਾ ਹੈ ਸਾਡਾ ਸੈਕਰਡ ਹਾਰਟ ਸਰਾਭਾ ਨਗਰ ਵਾਲਾ, ਉਹਦਾ ਗਰਾਊਂਡ ਹੈ ਫੁੱਟਬਾਲ ਦਾ। ਤੇ ਜਿਹੜੇ ਕਰਾਟੇ ਨੇ ਉਹ ਸਾਡੇ ਹੋਣਗੇ ਬੀ ਵੀ ਐਮ ਊਧਮ ਸਿੰਘ ਨਗਰ ਤੇ ਅ, ਸਾਡੇ ਜਿਹੜੀ ਜੂਡੋ ਹੈ ਜਿਮਨੇਜ਼ੀਅਮ ਹਾਲ ਮਲਟੀਪਰਪਜ਼ ਗੁਰੂ ਨਾਨਕ ਸਟੇਡੀਅਮ ਵਿਖੇ ਕਰਵਾਈਆਂ ਜਾਣਗੀਆਂ।
ਸਰ, ਜਿਵੇਂ ਕਿ ਮੈਮ ਨੇ ਜ਼ਿਕਰ ਕੀਤਾ ਹੈ ਕਿ ਚੌਦਾਂ ਸੌ ਤੋਂ ਪਲੱਸ ਜਿਹੜੇ ਖਿਡਾਰੀ ਹੈ ਆਲ ਓਵਰ ਇੰਡੀਆ ਤੋਂ ਇੱਥੇ ਪਾਰਟਿਸਿਪੇਟ ਕਰਨ ਲਈ ਆ ਰਹੇ, ਕਿਵੇਂ ਉਹਨਾਂ ਦੀ ਸਿਲੈਕਸ਼ਨ ਹੋਈ ਹੈ ਤੇ ਉਹਨਾਂ ਦੇ ਕਿਵੇਂ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਗਿਆ?
ਜਿਹੜੀ ਜਿੱਥੋਂ ਤੱਕ ਸਿਲੈਕਸ਼ਨ ਦਾ, ਬੱਚਿਆਂ ਦੇ ਖਿਡਾਰੀਆਂ ਦੀ ਸਿਲੈਕਸ਼ਨ ਦਾ ਸਵਾਲ ਹੈ, ਉਹ ਹਰੇਕ ਆਪਣੀ state ਦੇ ਵਿੱਚੋਂ ਉਹਨਾਂ ਦੀ ਸਿਲੈਕਸ਼ਨ ਹੋ ਕੇ ਆਉਂਦੀ ਹੈ ਮੈਰਿਟ ਵਾਈਜ਼। ਜਿਸ ਤਰ੍ਹਾਂ ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚੋਂ ਅਸੀਂ state ਪਹਿਲਾਂ ਜ਼ੋਨਲ ਲੈਵਲ ਦਾ ਕੰਪੀਟੀਸ਼ਨ ਕਰਵਾਉਂਦੇ ਹਾਂ, ਫਿਰ ਜ਼ਿਲ੍ਹਾ ਪੱਧਰ ਦਾ, ਫਿਰ state ਪੱਧਰ ਦਾ, ਅਤੇ ਉਹਦੇ ਲਈ ਅਲੱਗ-ਅਲੱਗ ਮੈਰਿਟ ਦੇ ਆਧਾਰ 'ਤੇ ਸਿਲੈਕਸ਼ਨ ਕਰਨ ਦੇ ਲਈ ਕਮੇਟੀਆਂ ਬਣੀਆਂ ਹੁੰਦੀਆਂ ਹਨ। ਉਹ ਸਟੈਪ ਬਾਈ ਸਟੈਪ ਬੱਚੇ ਉਸ ਦੇ ਵਿੱਚੋਂ ਪਾਸ ਹੁੰਦੇ ਹੋਏ national ਲੈਵਲ ਤੱਕ ਕੁਆਲੀਫਾਈ ਕਰਦੇ ਨੇ। ਜੇ ਤਿਆਰੀਆਂ ਦਾ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਬੱਚਿਆਂ ਨੇ ਜਦੋਂ ਸਾਡੇ ਕੋਲ ਰੇਲਵੇ ਸਟੇਸ਼ਨ 'ਤੇ ਆਉਣਾ ਹੈ ਤਾਂ ਉੱਥੇ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਅਸੀਂ ਰੇਲਵੇ ਸਟੇਸ਼ਨ ਦੇ ਉੱਤੇ ਆਪਦਾ ਰਿਸੈਪਸ਼ਨ ਕਾਊਂਟਰ ਲਗਾਇਆ, ਜਿਹੜਾ ਕਿ ਟਵੰਟੀ ਫੋਰ ਆਵਰ ਵਰਕਿੰਗ ਹੈ। ਸਾਡੇ ਟੀਚਰ ਸਾਹਿਬਾਨ ਦੀ ਉੱਥੇ ਡਿਊਟੀ ਅੱਠ ਅੱਠ ਘੰਟੇ ਦੀਆਂ ਸ਼ਿਫਟਾਂ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਨੂੰ ਉੱਥੋਂ ਪਿਕ ਕਰਨ ਦੇ ਲਈ ਸਾਡੇ ਕੋਲ ਬਕਾਇਦਾ ਇੱਕ ਟਰਾਂਸਪੋਰਟ ਕਮੇਟੀ ਬਣੀ ਹੈ, ਜਿਹੜੀ ਕਿ ਜਿਹੜੀਆਂ ਅਸੀਂ ਬੱਸਿਸ ਹਾਇਰ ਕਰੀਆਂ ਨੇ, ਹਰੇਕ state ਦੇ ਲਈ ਇੱਕ ਬੱਸ ਹਾਇਰ ਕੀਤੀ ਹੈ। ਉਹ ਉਹਨਾਂ ਨੂੰ ਉੱਥੋਂ ਪਿਕ ਕਰਨਗੇ ਅਤੇ ਉਹਨਾਂ ਨੂੰ ਉਹਨਾਂ ਦੀ ਰੈਜ਼ੀਡੈਂਸ਼ੀਅਲ ਵਾਲੀ ਜਿਹੜੇ ਸਕੂਲ ਦੇ ਵਿੱਚ ਉਹਨਾਂ ਦੀ ਅਸੀਂ ਰਿਹਾਇਸ਼ ਦਿੱਤੀ ਹੈ, ਉੱਥੇ ਉਹ ਛੱਡਣਗੇ। ਉਹਨਾਂ ਸਕੂਲਾਂ ਦੇ ਵਿੱਚ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਕਮਰਿਆਂ ਦੇ ਵਿੱਚ, ਕਿਉਂਕਿ ਸਰਦੀ ਦਾ ਐਕਸਟਰੀਮ ਸਰਦੀ ਦਾ ਮੌਸਮ ਹੈ, ਉਹਨਾਂ ਦੇ ਲਈ ਅਸੀਂ ਪੂਰੇ ਬਿਸਤਰ ਦਾ ਪ੍ਰਬੰਧ ਕੀਤਾ ਹੈ, ਗੱਦਾ, ਰਜਾਈ, ਸਿਰਹਾਣਾ, ਚੱਦਰ। ਤਾਂ ਉਹ ਸਕੂਲਾਂ ਦੇ ਵਿੱਚ ਜਾ ਕੇ ਉਹ ਠਹਿਰਨਗੇ। ਸਾਡੇ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਠਹਿਰ ਰਹੇ ਨੇ, ਉਹਨਾਂ ਦੇ ਪ੍ਰਿੰਸੀਪਲ ਆਪਦੇ ਵੱਲੋਂ ਵਿਸ਼ੇਸ਼ ਉਪਰਾਲਾ ਕਰਕੇ ਉਹਨਾਂ ਨੂੰ ਸਵੇਰੇ ਨਹਾਉਣ ਦੇ ਲਈ ਗਰਮ ਪਾਣੀ ਦਾ ਵੀ ਪ੍ਰਬੰਧ ਕਰ ਰਹੇ ਨੇ। ਅਤੇ ਇਸ ਤੋਂ ਬਿਨਾਂ ਜਦੋਂ ਉਹ ਸਕੂਲਾਂ ਦੇ ਵਿੱਚ ਆਪਣੀ ਰਿਹਾਇਸ਼ ਦੇ ਉੱਤੇ ਪਹੁੰਚ ਗਏ, ਉਸ ਤੋਂ ਬਾਅਦ ਜਿਹੜੀ ਕਾਮਨ ਮੈਸ ਹੈ ਉਹ P A U Punjab agriculture university ਦੇ ਵਿੱਚ ਜਿਹੜਾ ਸਾਡਾ ਸਕੂਲ ਹੈ ਸਰਕਾਰੀ ਸਕੂਲ, ਉਹਦੇ ਵਿੱਚ ਲਗਾਈ ਗਈ ਹੈ। ਉੱਥੇ ਬੱਚਿਆਂ ਨੂੰ ਟਰਾਂਸਪੋਰਟ ਦੇ ਰਾਹੀਂ ਲਿਆਇਆ ਜਾਊਗਾ ਅਤੇ ਉਹ ਆਪਣਾ ਬ੍ਰੇਕਫਾਸਟ, ਲੰਚ, ਡਿਨਰ ਉੱਥੋਂ ਕਰਕੇ ਆਪਦੇ ਖੇਡ ਵੈਨਿਊਜ਼ ਅਤੇ ਆਪਦੀ ਜਿਹੜੀ ਰਿਹਾਇਸ਼ ਦੇ ਤੱਕ ਪਹੁੰਚਣਗੇ।
ਤੇ ਕਿੰਨੇ ਉਮਰ ਵਰਗ ਦੇ ਜਿਹੜੇ ਕਿ ਖਿਡਾਰੀ ਨੇ ਇਹਨਾਂ ਖੇਡਾਂ 'ਚ ਪਾਰਟਿਸਿਪੇਟ ਕਰ ਰਹੇ ਨੇ?
ਸਾਡੇ ਕੋਲੇ ਤਿੰਨ ਅਲੱਗ-ਅਲੱਗ ਗੇਮਾਂ ਨੇ, ਜਿਸ ਵਿੱਚ ਜੁੱਡੋ ਦੇ ਵਿੱਚ ਅੰਡਰ ਸੈਵਨਟੀਨ ਲੜਕੇ ਲੜਕੀਆਂ ਦੋ ਗਰੁੱਪ ਭਾਗ ਲੈ ਰਹੇ ਨੇ, ਕਰਾਟੇ ਦੇ ਵਿੱਚ ਅੰਡਰ ਨਾਈਨਟੀਨ ਲੜਕੇ ਲੜਕੀਆਂ ਦੋ ਗਰੁੱਪ ਭਾਗ ਲੈ ਰਹੇ ਨੇ ਅਤੇ ਫੁੱਟਬਾਲ ਦੇ ਵਿੱਚ ਅੰਡਰ ਨਾਈਨਟੀਨ ਲੜਕੀਆਂ ਇੱਕ ਗਰੁੱਪ ਦੇ ਵਿੱਚ ਭਾਗ ਬੱਚੇ ਲੈ ਰਹੇ ਨੇ, ਜਿਨ੍ਹਾਂ ਦੀ ਕਿ ਟੋਟਲ ਗਿਣਤੀ ਜੇ ਆਪਾਂ ਆਲ ਓਵਰ ਇੰਡੀਆ ਦੇਖੀਏ ਤਾਂ ਛੱਤੀ ਅਲੱਗ-ਅਲੱਗ ਸਟੇਟਸ, ਯੂਨੀਅਨ ਟੈਰੀਟਰੀਜ਼ ਅਤੇ ਆਰਗੇਨਾਈਜੇਸ਼ਨਸ ਨੂੰ ਮਿਲਾ ਕੇ ਚੌਦਾਂ ਸੌ ਪਝੱਤਰ ਦੇ ਕਰੀਬ ਬਣਦੀ ਹੈ। ਉਹਨਾਂ ਦੇ ਨਾਲ ਕੋਈ ਲਗਭਗ ਦੋ ਸੌ ਦੇ ਕਰੀਬ ਉਹਨਾਂ ਦੇ ਕੋਚਿਸ, ਮੈਨੇਜਰਸ, ਆਫੀਸ਼ੀਅਲਸ ਆਉਣਗੇ। ਤਾਂ ਸਾਡੇ ਕੋਲ ਇੱਕ ਇੱਕ ਕਿਸਮ ਨਾਲ ਬਾਹਰੋਂ ਆਉਣ ਵਾਲੀ ਜਿਹੜੀ ਗਿਣਤੀ ਹੈ ਉਹ ਸੋਲਾਂ ਸੌ ਪਝੱਤਰ ਤੋਂ ਲੈ ਕੇ ਸਤਾਰਾਂ ਸੌ ਤੱਕ ਹੋਵੇਗੀ। ਇਸ ਤੋਂ ਬਿਨਾਂ ਉਹਨਾਂ ਦੇ ਸਾਰੇ ਪ੍ਰਬੰਧਾਂ ਦੇ ਲਈ, ਟੂਰਨਾਮੈਂਟ ਨੂੰ ਕੰਡਕਟ ਕਰਵਾਉਣ ਦੇ ਲਈ ਸਕੂਲ ਸਿੱਖਿਆ ਵਿਭਾਗ ਨੇ ਆਪਦੇ ਵੱਲੋਂ ਵੀ ਅਤੇ ਮਾਣਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ ਵੱਲੋਂ ਵੀ ਤਿੰਨ ਸੌ ਦੇ ਲਗਭਗ ਪ੍ਰਿੰਸੀਪਲਸ, ਮੁੱਖ ਅਧਿਆਪਕ ਅਤੇ ਫਿਜ਼ੀਕਲ ਐਜੂਕੇਸ਼ਨ ਟੀਚਰ, ਕੋਚਿਸ ਦੀਆਂ ਡਿਊਟੀਆਂ ਇਹਨਾਂ ਟੂਰਨਾਮੈਂਟ ਨੂੰ ਕੰਡਕਟ ਕਰਵਾਉਣ ਦੇ ਲਈ ਲਗਾਈਆਂ ਗਈਆਂ।
ਸੋ ਬਾਕੀ ਜਿਹੜੀ ਕਿ ਛੱਤੀ ਰਾਜਾਂ ਤੋਂ ਜਿਹੜੇ ਕਿ ਅ, ਇੱਥੇ ਖਿਡਾਰੀ ਪਹੁੰਚ ਰਹੇ ਨੇ। ਸਰ, ਜਿਵੇਂ ਕਿ ਇਹ ਹੁਣ ਜ਼ਿਕਰ ਕੀਤਾ ਹੈ ਕਿ ਚੌਦਾਂ ਸੌ ਪਲੱਸ ਜਿਹੜੇ ਖਿਡਾਰੀ ਇੱਥੇ ਆ ਰਹੇ ਨੇ, ਇਹਨਾਂ ਖੇਡਾਂ ਦੀ ਓਪਨਿੰਗ ਕਦੋਂ ਹੈਗੀ ਹੈ, ਫਾਈਨਲ ਤੇ ਸੈਮੀਫਾਈਨਲ ਕਿੱਥੇ ਖੇਡਿਆ ਜਾਵੇਗਾ?
ਸਤਾਹਠਵੀਆਂ ਨੈਸ਼ਨਲ ਸਕੂਲ ਖੇਡਾਂ ਦੀ ਓਪਨਿੰਗ ਹੈ ਜਿਹੜੀ ਅਸੀਂ ਗੁਰੂ ਨਾਨਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਟਰੈਕ ਦੇ ਵਿੱਚ ਛੇ ਤਰੀਕ ਨੂੰ ਸਾਢੇ ਗਿਆਰਾਂ ਵਜੇ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਕਰ ਰਹੇ ਨੇ। ਸੱਤ ਤਰੀਕ ਤੋਂ ਸਾਡੇ ਜਿਹੜੇ ਕੰਪੀਟੀਸ਼ਨ ਨੇ, ਉਹ ਸ਼ੁਰੂ ਹੋ ਜਾਣੇ ਨੇ। ਜਿਹੜੇ ਜੂਡੋ ਦਾ ਕੰਪੀਟੀਸ਼ਨ ਹੈ, ਉਹ ਅਸੀਂ ਗੁਰੂ ਨਾਨਕ ਸਟੇਡੀਅਮ ludhiana ਵਿਖੇ ਕਰਵਾ ਰਹੇ ਹਾਂ। ਇਸੇ ਤਰ੍ਹਾਂ ਹੀ ਕਰਾਟੇ ਦਾ ਕੰਪੀਟੀਸ਼ਨ ਹੈ ਜਿਹੜਾ, ਅਸੀਂ ਬੀ ਵੀ ਐਮ ਸਕੂਲ ਊਧਮ ਨਗਰ ਵਿਖੇ ਕਰਵਾ ਰਹੇ ਹਾਂ ਔਰ ਫੁੱਟਬਾਲ ਦਾ ਕੰਪੀਟੀਸ਼ਨ ਹੈ ਜਿਹੜਾ, ਉਹ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਗਰਾਊਂਡਾਂ ਵਿੱਚ ਅਤੇ ਸੇਕਰਡ ਹਾਰਟ ਕਨਵੈਂਟ ਸਕੂਲ ਸਰਾਭਾ ਨਗਰ ਦੀਆਂ ਗਰਾਊਂਡਾਂ ਵਿੱਚ ਕਰਵਾ ਰਹੇ ਹਾਂ। ਜਿਹੜੇ ਇਹਨਾਂ ਦੇ ਸੈਮੀਫਾਈਨਲ, ਫਾਈਨਲ ਦਾ ਸੰਬੰਧ ਹੈ, ਜਿਹੜਾ ਫੁੱਟਬਾਲ ਦਾ ਮੈਚ ਨੇ ਜਿਹੜੇ, ਉਹਨਾਂ ਦੇ ਸੈਮੀਫਾਈਨਲ, ਫਾਈਨਲ ਦਸ ਅਤੇ ਗਿਆਰਾਂ ਤਰੀਕ ਨੂੰ ਹੋਣਗੇ ਔਰ ਜੂਡੋ ਔਰ ਕਰਾਟੇ ਦਾ ਜਿਹੜਾ ਕੰਪੀਟੀਸ਼ਨ ਹੈ, ਇਹ ਇੰਡੀਵਿਜੂਅਲ ਕੰਪੀਟੀਸ਼ਨ ਹੁੰਦਾ ਹੈ। ਇਹ ਵੇਟ ਤੋਂ ਬਾਅਦ ਕੰਟੀਨਿਊ ਜਿਹੜਾ ਕੰਪੀਟੀਸ਼ਨ ਚੱਲਦਾ ਹੈ ਔਰ ਉਹਦਾ ਜਿਹੜਾ ਮੈਡਲ ਸੈਰਾਮਨੀ ਹੈ, ਉਹ ਉਸ ਕੰਪੀਟੀਸ਼ਨ ਦੇ ਖਤਮ ਹੋਣ ਦੇ ਦੌਰਾਨ, ਵੇਟ ਦਾ ਕੰਪੀਟੀਸ਼ਨ ਜਿਹੜਾ ਖਤਮ ਹੋ ਗਿਆ, ਉਹਦੇ ਦੌਰਾਨ ਹੀ ਨਾਲੋਂ ਨਾਲ ਹੀ ਚੱਲਦੀ ਰਹੇਗੀ। ਇਸੇ ਤਰ੍ਹਾਂ ਹੀ ਕਰਾਟੇ ਦਾ ਕੰਪੀਟੀਸ਼ਨ ਹੈ, ਉਹ ਵੀ ਇੰਡੀਵਿਜੂਅਲ ਹੈ। ਉਹ ਵੀ ਜਦੋਂ ਇੱਕ ਵੇਟ ਦੇ ਕੰਪੀਟੀਸ਼ਨ ਸ਼ੁਰੂ ਹੋਣਗੇ ਤਾਂ ਉਹ ਖਤਮ ਹੋਣ 'ਤੇ ਉਹਨਾਂ ਦੀ ਜਿਹੜੀ ਮੈਡਲ ਸੈਰਾਮਨੀ ਹੈ, ਉਹ ਉਸੇ ਜਗ੍ਹਾ 'ਤੇ ਉਹ ਨਾਲ ਨਾਲ ਹੀ ਹੁੰਦੀ ਰਹੇਗੀ। ਉਹਦੇ ਲਈ ਅਸੀਂ ਵੱਖ-ਵੱਖ ਅਧਿਕਾਰੀ ਸਾਹਿਬਾਨ ਸਾਡੇ ਉਹ ਮੈਡਲ ਸੈਰਾਮਨੀ ਕਰਨਗੇ। ਸਾਡੇ ਸਕੂਲ ਸਿੱਖਿਆ ਵਿਭਾਗ ਤੋਂ ਸਾਡੇ ਡਿਪਟੀ ਡਾਇਰੈਕਟਰ ਸਾਹਿਬ, ਡੀ ਪੀ ਸਾਹਿਬ, ਸੈਕਟਰੀ ਸਾਹਿਬ ਇਹਨਾਂ ਖੇਡਾਂ ਨੂੰ ਕਰਵਾਉਣ ਲਈ ਬਹੁਤ ਹੀ ਜ਼ਿਆਦਾ ਜਿਹੜਾ ਤਨਦੇਹੀ ਨਾਲ ਸਾਡਾ ਸਾਥ ਦੇ ਰਹੇ ਨੇ। ਸੋ ਗਿਆਰਾਂ ਤਰੀਕ ਨੂੰ ਅਸੀਂ ਇੱਕ ਕਲੋਜਿੰਗ ਸੈਰਾਮਨੀ ਕਰਾਂਗੇ, ਜਿਹਦੇ ਵਿੱਚ ਖਿਡਾਰੀਆਂ ਨੂੰ ਮੈਡਲ ਔਰ ਟਰੋਫੀਜ਼ ਵਗੈਰਾ ਦਿੱਤੀਆਂ ਜਾਣਗੀਆਂ।
ਐਜ਼ ਅ ਚੀਫ ਗੈਸਟ ਕੌਣ ਆ ਰਿਹਾ?
ਇਹਨਾਂ ਦੇ ਚੀਫ ਗੈਸਟ ਨੇ ਜਿਹੜੇ ਅਜੇ ਡਿਸਾਈਡ ਨਹੀਂ ਹੋਏ, ਉਹ ਮੰਤਰੀ ਜੀ ਦੱਸਣਗੇ। ਉਹਨਾਂ ਕੋਲ ਫਾਈਲ ਸਾਡੀ ਗਈ ਹੋਈ ਹੈ। ਜੋ ਵੀ ਮੰਤਰੀ ਦਾ ਆਦੇਸ਼ ਹੋਊਗਾ, ਉਹ ਇਸ ਕਲੋਜਿੰਗ ਸੈਰਾਮਨੀ ਦੇ ਚੀਫ ਗੈਸਟ ਹੋਣਗੇ।
ਮੈਮ, ਜਿਸ ਤਰ੍ਹਾਂ ਦੇ ਨਾਲ ਛੱਤੀ ਰਾਜਾਂ ਤੋਂ ਜਿਹੜੇ ਖਿਡਾਰੀ ਆ ਰਹੇ ਨੇ, ਲੱਗਦਾ ਹੈ ਕਿ ਇਸ ਦੇ ਨਾਲ ਕਲਚਰ ਜਿਹੜਾ ਕਿ ਉਸ ਦਾ ਆਦਾਨ ਪ੍ਰਦਾਨ ਹੋ- ਹੋਵੇਗਾ, ਕਲਚਰ ਪ੍ਰਮੋਟ ਕੀਤੇ ਜਾਣਗੇ, ਵਧੀਆ ਪਲੇਟਫਾਰਮ ਹੈਗਾ।
ਆ ਬਿਲਕੁਲ ਜੀ, ਬਿਲਕੁਲ ਹੋਏਗਾ। ਅਸੀਂ ਜਿਸ ਤਰ੍ਹਾਂ ਪਹਿਲੇ ਵੀ ਅਸੀਂ ਗੱਲ ਕੀਤੀ ਹੈ ਕਿ ਜਿਹੜੇ ਡਿਫਰੈਂਟ ਡਿਫਰੈਂਟ ਸਟੇਟਸ ਨੇ, ਉਹਨਾਂ ਦੇ ਆਪਣੇ ਕਲਚਰਸ ਨੇ, ਉਹਨਾਂ ਦੀਆਂ ਆਪਣੀਆਂ ਲੈਂਗੁਏਜਸ ਨੇ। ਸਾਨੂੰ ਵੀ ਮੌਕਾ ਮਿਲੇਗਾ ਉਹਨਾਂ ਦੀਆਂ ਭਾਸ਼ਾਵਾਂ ਸਿੱਖਣ ਦਾ, ਉਹਨਾਂ ਦੇ ਖਾਣ ਪੀਣ, ਰਹਿਣੇ, ਉੱਠਣ ਬੈਠਣ ਦਾ ਤਰੀਕਾ ਕਿੱਦਾਂ ਦਾ ਹੈ। ਤਾਂ ਜਿਹੜਾ ਇਹ ਆਦਾਨ ਪ੍ਰਦਾਨ ਪ੍ਰਦਾਨ ਹੈ, ਇਹ ਨੈਚੁਰਲੀ ਕਲਚਰ ਅਤੇ state ਨੂੰ ਇੱਕ ਦੂਜੇ ਨਾਲ ਜੋੜਨ ਵਾਸਤੇ ਬਹੁਤ ਵਧੀਆ ਉਪਰਾਲਾ ਹੋਏਗਾ।
ਸੋ ਕਮਿਊਨੀਕੇਸ਼ਨ ਗੈਪ ਘੱਟ ਕਰਨ ਲਈ ਕਿਵੇਂ ਅ, ਕੀਤਾ ਗਿਆ ਹੈਗਾ?
ਸਰ, ਇਹਦੇ ਲਈ ਲੇਜਨ ਅਫਸਰ ਲਗਾਏ ਗਏ ਨੇ। ਅਸੀਂ ਜਿਸ ਤਰ੍ਹਾਂ ਅਸੀਂ ਇੰਗਲਿਸ਼ ਲੈਂਗੁਏਜਸ ਦੇ ਕੁਛ ਟੀਚਰਸ ਅਪੁਆਇੰਟ ਕੀਤੇ ਨੇ ਟੀਮਸ ਦੇ ਨਾਲ, ਜਿਨ੍ਹਾਂ ਨੂੰ ਪ੍ਰੋਬਲਮ ਆਏਗੀ ਪੰਜਾਬੀ, ਕਿਉਂਕਿ ਪੰਜਾਬੀ ਇੰਟਰਨੈਸ਼ਨਲ ਲੈਂਗੁਏਜ ਨਹੀਂ ਹੈ, ਤਾਂ ਜਿਨ੍ਹਾਂ ਨੂੰ ਹਿੰਦੀ ਸਮਝ ਆਉਂਦੀ ਹੈ ਅਤੇ ਅਸੀਂ ਹਿੰਦੀ ਵਾਲੇ ਟੀਚਰਸ 'ਤੇ ਇੰਗਲਿਸ਼ ਤਾਂ ਲੱਗਦਾ ਹੈ ਕਿ ਸਾਰਿਆਂ ਨੂੰ ਪੋਸੀਬਲੀ ਸਮਝ ਆਉਂਦੀ ਵੀ ਹੈ, ਅਤੇ ਇਸ ਕਰਕੇ ਅਸੀਂ ਇੰਗਲਿਸ਼ ਦੇ ਟੀਚਰ ਅਪੁਆਇੰਟ ਕੀਤੇ ਨੇ, ਇਹਨਾਂ ਦੇ ਲੇਜਨ ਅਫਸਰ ਲਗਾਉਣ।
ਹੂੰ ਸੋ ਇੱਕ ਮੈਸੇਜ ਦੇਣਾ ਚਾਹੋਗੇ ਖਿਡਾਰੀ ਨੂੰ?
ਖਿਡਾਰੀਆਂ ਲਈ ਇਹੀ ਹੈ ਕਿ ਆਪਣੀ ਜਿਹੜੀ ਹੈ ਤਨਦੇਹੀ ਨਾਲ ਤੁਸੀਂ ਆਪਣੀਆਂ ਖੇਡਾਂ ਖੇਲੋ।
ਹੂੰ
ਖੇਡਾਂ ਦੇ ਵਿੱਚ ਹਾਰ ਜਿੱਤ ਬਣੀ ਰਹਿੰਦੀ ਹੈ, ਇਹ ਤਾਂ ਇੱਕ ਗੇਮਸ ਦਾ ਪਾਰਟ ਹੈ, ਪਰ ਪਾਰਟੀਸਪੇਸ਼ਨ is the must. ਜੇ ਆਪਾਂ ਪਾਰਟੀਸਪੇਟ ਕਰ ਲੈਂਦੇ ਹਾਂ ਤਾਂ ਮੈਨੂੰ ਇਹ ਲੱਗਦਾ ਹੈ ਕਿ ਸਾਡੇ ਲਈ ਜਿੱਤ ਉੱਥੇ ਹੀ ਹਾਸਲ ਹੋ ਜਾਂਦੀ ਹੈ।
ਸੋ ਬਾਕੀ ਜਿਹੜੇ ਕਿ ਇਹ ਸਤਾਹਠਵੀਆਂ ਰਾਸ਼ਟਰੀ ਜਿਹੜੀ ਹੈ ਕਿ junior ਖੇਡਾਂ ਨੇ, ਇਹ ਛੇ ਤਰੀਕ ਨੂੰ ਸ਼ੁਰੂਆਤ ਹੋਵੇਗੀ ਅਤੇ ਗਿਆਰਾਂ ਨੂੰ ਇਹਨਾਂ ਦੀ ਜਿਹੜੀ ਕਲੋਜ਼ਿੰਗ ਸੈਰੇਮਨੀ ਹੋਵੇਗੀ। ਸੋ ਦੇਖਣਾ ਹੋਵੇਗਾ ਕਿਹੜੀ ਸਟੇਟ ਦੇ ਜਿਹੜੇ ਖਿਡਾਰੀ ਨੇ ਮੱਲਾਂ ਮਾਰਦੇ ਨੇ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।